ਛੋਟੇ ਛੋਟੇ ਬੱਚੇ ਆਪਦੇ ਡੈਡੀਆਂ ਨਾਲ ਮੋਢਿਆਂ ਤੇ ਦੁਸਹਿਰੇ ਦਾ ਮੇਲਾ ਦੇਖਣ ਆਉਂਦੇ ਆ।
ਮੋਢਿਆਂ ਤੇ ਮੇਲਾ ਦੇਖਦੇ ਹੋਏ ਉਹ ਮੜਾ ਇੱਧਰ ਕਰੀ ਮੜਾ ਜਾ, ਉਹ ਇੱਧਰ ਕਰ ਮੜਾ ਜਾ। ਉਹ ਮੇਲੇ ਭੁੱਲਦੇ ਨਹੀਂ ਜੋ ਬਾਪੂ ਨਾਲ ਦੇਖੇ ਆ, ਬਾਪੂ ਨਾਲ ਦੇਖੇ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਸਾਹਮਣੇ ਚਵਾਰੇ ਕੁੜੀ ਕੇਸ ਵਾਉਂਦੀ ਐ ਨੀ ਮਰਪੇ ਬੰਦੀ।
ਇਹ ਆਏ ਹਾਏ, ਆ ਬੱਲੇ ਮੁੰਡਿਆ,
ਉਹ ਬੱਲੇ ਛੱਲਾ ਕਿੱਥੇ ਤੱਕ ਮਾਰਿਆ।
ਉਹ ਜਵਾਕਾਂ ਤੋਂ ਦੇਖ ਕੇ ਓਏ, ਉਹ ਬੱਲੇ ਇੱਕ ਵਾਰੀ ਤਾਂ ਹੋਰ ਹੀ ਹੋ ਗਿਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਅੱਜ ਹੈਗਾ ਜੀ ਦੁਸਹਿਰਾ, ਤੇ ਦੁਸਹਿਰੇ ਤੋਂ ਕਾਫੀ ਟਾਈਮ ਪਹਿਲਾਂ ਫਿਰ ਸਾਡੇ ਜਿਹੜੇ ਲੋਕ ਨੇ ਉਹ ਸਾਂਝੀ ਲਾਉਂਦੇ ਹੁੰਦੇ ਨੇ, ਸਾਰਿਆਂ ਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ। ਤੇ ਦੁਸਹਿਰੇ ਵਾਲੇ ਦਿਨ ਫਿਰ ਸਵੇਰੇ ਸਾਜਰੇ ਉਹ ਸਾਂਝੀ ਨੂੰ ਤਾਰਨ ਆਉਣ ਜਾਂਦੇ ਹੁੰਦੇ ਆ ਨਹਿਰ ਦੇ ਵਿੱਚ। ਤੇ ਸਾਡੇ ਪਿੰਡ ਦੇ ਨੇੜੇ ਨਹਿਰ ਪੈਂਦੀ ਆ ਤੇ ਕਾਫੀ ਪਿੰਡਾਂ ਦੇ ਲੋਕ ਉੱਥੇ ਆਉਂਦੇ ਨੇ। ਤੇ ਚੱਲਦੇ ਆ ਫਿਰ ਆਪਾਂ, ਤੁਹਾਨੂੰ ਵੀ ਦਿਖਾਉਂਦੇ ਆ, ਦੇਖੋ ਫਿਰ ਵੀਡੀਓ। ਆ ਚੱਲੇ ਆ ਦੋ ਟਰੈਕਟਰ, ਤੇ ਉਹ ਸਾਡੇ ਪਿੰਡ ਦੇ ਮੁੰਡੇ ਵੀ ਬੈਠੇ ਆ ਛੋਟੇ ਛੋਟੇ ਤਿਆਰੀ 'ਚ। ਤੇ ਇੱਧਰ ਬੈਠਾ ਕੀਪਾ ਸਿੰਘ। ਕਿਉਂ ਕੀਪੇ, ਤਿਆਰੀ ਆ ਫਿਰ?
ਹਾਂ ਜੀ, ਤਿਆਰੀ ਆ ਜੀ।
ਆ ਮੁੜਿਆ ਏ ਸਾਂਝੀ ਤਾਰ ਕੇ। ਕਿਉਂ, ਇਹ ਹੁੰਦੀਆਂ ਪਿੰਡਾਂ ਦੀਆਂ ਰੌਣਕਾਂ, ਇਹ ਰੌਣਕਾਂ ਨਹੀਂ ਮਿਲਣੀਆਂ ਕਿਤੇ।
ਇਹ ਤਾਂ ਪਾਵਾਂਗੇ।
ਆ ਫਿਰਦੇ ਆ ਮੁੰਡੇ, ਕੀ ਚੱਕੀ ਫਿਰਦੇ ਓਏ? ਚਲਾਇਆ ਨਹੀਂ ਫਿਰ ਕਰੋਕੇ ਚਲਾਉਣੇ ਵਾਲੇ? ਠੀਕ ਆ। ਹੋਰ ਕਿਹੜੇ ਕਿਹੜੇ ਨਾਲ ਉਹ ਖੜੇ ਆ? ਕਿਹੜੇ ਕਿਹੜੇ ਆ ਉਹ? ਇੱਕ ਤਾਂ ਕੀਪੇ ਤੇਰੇ ਵਾਲਾ ਹੀ ਆ ਨਾ। ਆ ਜਾਓ ਵੀ ਮੁੰਡਿਓ, ਲੇਟ ਹੋ ਤੁਸੀਂ। ਅਸਾ ਟਾਈਮ ਤੇ ਹੀ ਹੋ। ਕਿਹੜਾ ਇਹ ਮੁੰਡਾ? ਇਹ ਹੈਗਾ ਸਹਿਜ ਦਾ ਭਰਾ। ਆ ਆ ਗਿਆ ਕੀਪੇ ਦਾ ਮੁੰਡਾ। ਇਹਦਾ ਮੂੰਹ ਆਏ ਬੰਨੀ ਫਿਰਦਾ ਜਿਵੇਂ ਲਟੇਰਾ ਬਣਨਾ ਹੁੰਦਾ ਓਏ ਸਵੇਰੇ। ਕ ਪਟਾਸ ਪੈਂਦੀ ਆ, ਨੱਕ ਨੂੰ ਚੜਦੀ ਆ ਨਾ। ਅਸਲਾ ਵੀ ਕੋਲ ਹੀ ਰੱਖੀ ਫਿਰਦੇ ਹੋ ਤੁਸੀਂ ਤਾਂ। ਪਟਾਸ ਕਿੱਥੇ ਆ?
ਆ ਜੀ।
ਦਿਖਾ ਫਿਰ ਪਟਾਸ ਤਾਂ ਦਿਖਾ, ਕਿਹੜੀ ਹੁੰਦੀ ਆ। ਉਹ ਤੁਹਾਡੀ ਭੈਣ। ਕਦੋਂ ਕੁ ਜਾਣਾ ਫਿਰ?
ਬਸ।
ਚਲੋ ਫਿਰ ਚੱਲੀਏ, ਕੱਲ ਟਾਈਮ ਲੱਗੂ।
ਹਜੇ ਟਾਈਮ ਲੱਗੂ।
ਠੀਕ ਆ। ਤੇ ਲਓ ਜੀ, ਆਹ ਸਾਡੇ ਪਿੰਡ ਦਾ ਪਟਵਾਰੀ ਆ।
ਹਾਂ, ਠੀਕ ਹੈ ਜੀ, ਉਹ ਸੈੱਟ ਆ।
ਕਿਵੇਂ ਆ ਫਿਰ? ਐਤਕੀ ਇਹ ਵੀ ਦੇਖੂਗਾ ਫਿਰ?
ਹਾਂ, ਇਹ ਜਾਊਗਾ।
ਚੱਲ ਵਧੀਆ, ਅੱਖਾਂ 'ਚ ਲਾਈਟ ਪੈਂਦੀ ਆ ਨਾ।
ਹਾਂ, ਕਾ ਖੜਾ ਤੂੰ ਇੱਧਰ ਨੂੰ।
ਇਹਨੇ ਵੀ ਜਾਣਾ, ਇਹਨੇ ਵੀ ਜਾਣਾ ਨਾਲ। ਲੈ, ਇਹ ਤਾਂ ਬਿੰਦੀ ਬੁੰਦੀ ਲਾਈ ਫਿਰਦੀ ਆ।
ਉਹ ਕੱਲ ਇਹਨਾਂ ਦੇ ਸੀਗੀਆਂ।
ਪੰਜ
ਕੰਚਕਾਂ। ਅੱਛਾ, ਠੀਕ।
ਹਾਂ, ਆਪਣੇ ਪ੍ਰਧਾਨ ਕੇ ਉਹਨਾਂ ਦੇ ਘਰੇ ਗਈ ਸੀ।
ਹੁਣ ਤਿਆਰ ਆ ਸਾਂਝੀ ਫਿਰ ਇਹਨਾਂ ਦੀ?
ਆਹ ਦੇ ਦਿਖਾ ਅਗਲਾ ਮਜ਼ਾ ਆਨੂੰ ਰੇ ਲਈ।
ਤਿਆਰ ਕਰਦੇ ਆ।
ਹਾਂ,
ਦੂਜਾ ਤਾਂ ਸਾਰੀ ਰਾਤ ਪੜਾ ਕੇ ਲੈ ਗਿਆ ਉਹਨੂੰ।
ਕਿਹਨਾ?
ਉਹ ਰਾਤ ਜਿਹੜਾ ਆਇਆ ਸੀ।
ਹਾਂ,
ਉਹ ਤਾਂ ਬਣਾ ਕੇ ਪਾ ਵੀ ਦਿੱਤੀ YouTube ਤੇ।
ਹੁਣ ਤਾਂ ਥੋੜੀ ਬਣਾ ਕੇ ਪਾਉਣਾ।
ਨਹੀਂ, ਉਹ ਵੀ ਪਾਤੀ, ਮੈਂ ਤੁਹਾਨੂੰ ਭੇਜੀ ਤਾਂ ਹੈਗੀ ਆ, ਉਹਨਾਂ ਦੀਦੀ ਨੂੰ ਭੇਜੀ ਆ, ਲਿੰਕ ਭੇਜਿਆ ਸੀ ਫੇਸਬੁੱਕ ਦਾ।
ਹੁਣ ਤਾਂ ਨਹੀਂ ਆਉਂਦਾ।
ਹੂੰ, ਉਹ ਰਾਹ ਚ ਮਿਲਣਗੇ ਹੁਣ।
ਲਓ ਜੀ, ਆਹ ਲੈ ਕੇ ਆ ਗਈਆਂ ਸੈਟਅਪ। ਤੂੰ ਵੀ ਮਾਰ ਓਏ, ਤੂੰ ਵੀ ਚਲਾ। ਪਾ ਪਾ।
ਐਵੇਂ ਉਹ ਚੱਲਦਾ ਨੀ, ਮੂੰਹ ਤੋੜਾ ਲਬਰ ਲਾ ਲਾ।
ਲਓ ਜੀ, ਆ ਗਿਆ ਮੁੰਡਾ ਇੱਕ ਹੋਰ।
ਹਾਂਜੀ ਹਾਂਜੀ ਹਾਂਜੀ।
ਕਿਉਂ, ਆ ਵੀ ਆ ਗਏ? ਗਏ ਨਹੀਂ ਤੁਸੀਂ ਹਾਲੇ ਓਏ ਕਿ ਜਿਮ ਜਾਣਾ? ਆ ਜਿਮ ਆਏ ਹੋ? ਹਾਂ ਵੀ, ਤੇਰੀ ਸਾਂਝੀ ਕਿੱਥੇ ਆ?
ਹਾਂਜੀ, ਦੱਸ ਦੇ ਮਾੜਾ।
ਇੱਧਰਲੇ ਘਰੇ ਆ।
ਤੇ ਲਓ ਜੀ, ਆਹ ਹੈਗਾ ਪਰ ਸਾਡੇ ਪਿੰਡ ਦਾ ਨਹਿਰ ਵਾਲਾ ਰਾਹ। ਇੱਥੋਂ ਦੀ ਫਿਰ ਸਾਰੇ ਸਾਂਝੀ ਲੈ ਕੇ ਜਾਂਦੇ ਆ। ਦੋ ਮੁੰਡੇ ਆ ਗਏ ਆਪਣੇ ਨਾਲ, ਇਹ ਚਲਾਉਣਗੇ ਹੁਣ ਅਸਤਰ। ਇਹ ਇਹ ਖੜਕਾ ਇਹਦਾ ਬਹੁਤ ਹੁੰਦਾ, ਮੈਂ ਦੂਰ ਹੀ ਰਹਿਣਾ ਹੁੰਦਾ ਹਮੇਸ਼ਾ। ਦੇਖਦਾ ਫਿਰ ਕੀ ਕਰਦੇ ਆ ਇਹ, ਕਰਨਗੇ ਕਮਾਲ ਕਿ ਨਹੀਂ। ਕੀ ਬਣਦਾ ਵੀ ਚੱਲੂ ਚੱਲ। ਇਹ ਆਏ ਹਾਏ, ਦੇਖੋ ਗਿਆ ਨਾ ਗੋਲ ਗੋਲ ਬਣ ਕੇ। ਉਹ ਬੜਾ ਘੈਂਟ ਬਣਦਾ ਹੁੰਦਾ ਹਨਾ। ਇਹ ਦੇਖ ਲੈ, ਉਹ ਦੇਖੋ ਤੇਰੀ ਤਾਂ ਬੜੀ ਘੈਂਟ ਚੀਜ਼ ਬਣੀ ਵੀ ਆ। ਤਾਂ ਜਾ ਕੇ ਖਤਮ ਹੋ ਜਾਣਾ ਇਹਨੇ ਹਨਾ। ਤੇ ਸਾਹਮਣੇ ਹੈਗੀ ਹੈ ਜੀ ਨਹਿਰ, ਤੇ ਨਹਿਰ ਤੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ, ਬਹੁਤ ਇਕੱਠ ਹੁੰਦਾ। ਤੇ ਇੱਥੋਂ ਦੀ ਤਾਂ ਲੋਕ ਲੰਘੀ ਜਾਂਦੇ ਆ, ਤਾਂ ਕਰਕੇ ਜਿਹੜੀ ਸੜਕ ਆ ਖਾਲੀ ਆ। ਤੇ ਲਓ ਜੀ, ਆਹ ਨਹਿਰ ਆ ਪਿੰਡ ਦੀ।
ਓਏ ਉਹ ਆ ਉਧਰੋਂ ਆਉਂਦੇ ਪ੍ਰਸ਼ਾਦ ਲੈ ਕੇ ਤੁਰੇ ਚੱਲੋ ਆ।
ਹੋਰ ਫਿਰ ਜੋਬਣਾ ਕੀ ਹਾਲ ਆ?
ਬ੍ਰਾਂਡ ਬ੍ਰਾਂਡ ਆਪਦਾ ਮਰਜ਼ੀ।
ਕੀ ਹਾਲ ਆ ਫਿਰ?
ਵਧੀਆ ਜੀ, ਤੁਸੀਂ ਦੱਸੋ।
ਤੁਸੀਂ ਜੱਸਿਆ, ਉਹ ਜੱਸੇ ਤੁਸੀਂ ਸਵੇਰੇ ਗਲਤ ਜਗ੍ਹਾ ਤੇ ਖੜੇ ਹੋ।
ਓਏ ਇਧਰ ਬੰਨ ਲੋ। ਨਹੀਂ ਨਹੀਂ, ਇਹ ਤਾਂ ਖੜਾਇਆ।
ਹੈਂ, ਬਹੁਤ ਗਲਤ ਗੱਲ ਆ ਤੁਹਾਡੀ ਇਹ। ਇਹ ਨਾ ਆ ਬੱਲੇ ਮੁੰਡਿਆ,
ਉਹ ਬੱਲੇ, ਛੱਲਾਂ ਕਿੱਥੇ ਤੱਕ ਮਾਰਿਆ।
ਉਹ ਤੁਹਾਡੀ ਉਹ ਚਲਾਉਂਦੇ ਆ ਜਵਾਕ ਜੇ, ਦੇਖ ਉਧਰ। ਤੇ ਆਹ ਮੁੰਡੇ ਆਉਂਦੇ ਆ ਸਾਰੇ ਸਾਂਝੀ ਤਾਰ ਕੇ, ਤੇ ਬਾਕੀ ਚੱਲੇ ਆ। ਜੋਬਣਾ ਇਕੱਠ ਘੱਟ ਨਹੀਂ ਐਤਕੀ, ਬਾਹਲਾ ਘੱਟ ਆ ਨਾ।
ਬਾਹਲਾ ਘੱਟ ਆ ਬਈ। ਅੱਜ ਤੋਂ ਜਿਹੜਾ ਤਿੰਨ ਚਾਰ ਸਾਲ ਪਹਿਲਾਂ ਹੁੰਦਾ ਸੀ ਇਕੱਠ, ਉਹ ਹੈ ਨਹੀਂਗਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਐਤਕੀ ਤਾਂ ਟਾਵੇਂ ਟੱਲੇ ਰਹਿ ਗਏ, ਜਿਵੇਂ ਵਿਆਹ 'ਚ ਨਹੀਂ ਮੌਕੇ ਤੇ ਸ਼ਗਨ ਪਾ ਕੇ ਮੁੜਦੇ ਹੁੰਦੇ, ਉਹ ਕੰਮ ਹੋਇਆ ਵਾ। ਤੇ ਲਓ ਜੀ, ਇੱਥੋਂ ਸਾਂਝੀਆਂ ਸ਼ੁਰੂ ਨੇ, ਉਹ ਜਾਂਦੀਆਂ ਤਰੀਆਂ ਸਾਂਝੀਆਂ, ਦੇਖ ਲਓ। ਇਹ ਹੁੰਦੀਆਂ ਜੀ ਪਿੰਡਾਂ ਦੀਆਂ ਰੌਣਕਾਂ। ਇਕੱਠ ਐਤਕੀ ਘੱਟ ਆ ਪਹਿਲਾਂ ਨਾਲੋਂ। ਸਤਿ ਸ੍ਰੀ ਅਕਾਲ ਜੀ। ਬਣਾਉਂਦੇ ਆ ਜੀ, ਬਣਾਉਂਦੇ ਆ। ਸਤਿ ਸ੍ਰੀ ਅਕਾਲ ਆਂਟੀ, ਹੋਰ ਜੀ ਠੀਕ ਹੋ?
ਹਾਂ ਜੀ, ਠੀਕ ਠਾਕ ਆ ਜੀ।
ਸੁੱਖੂ ਨਹੀਂ ਸੁੱਖੂ ਨਹੀਂ ਲਿਆਂਦਾ ਫਿਰ, ਆਰਾਮ ਕਰਦਾ। ਚਲੋ ਕਰਨ ਦੋ, ਕਰਨ ਦੋ।
ਆਰਾਮ ਕਰਦਾ ਜੀ।
ਹੋਰ ਠੀਕ ਹੋ ਆਂਟੀ ਜੀ? ਤੇ ਲਓ ਜੀ, ਇੱਧਰਲੇ ਪਾਸੇ ਸਾਂਝੀਆਂ ਨੇ ਸਾਰੀਆਂ। ਸਤਿ ਸ੍ਰੀ ਅਕਾਲ ਜੀ। ਆ ਮੰਨੇ ਹੋਣੀ ਖੜੇ ਆ। ਉਹ ਬੱਲੇ, ਕੀ ਹਾਲ ਆ ਮੁੰਡਿਓ? ਚਲੋ ਚਲੋ ਚਲੋ।
ਕੀ ਹਾਲ ਨੇ ਖਾਲਸਾ ਜੀ, ਠੀਕ ਹੋ?
ਉਹ ਵਾਹ ਜੱਸੀ, ਆ ਉਂਗਲ ਤੇ ਕੀ ਕਰਾਈ ਫਿਰਦਾ?
ਇਹ ਨੌ ਲੈ ਕੇ ਆ ਜਾਣਾ।
ਹੋਰ ਠੀਕ ਆ?
ਕਿਵੇਂ ਆ ਮਾਹੌਲ ਦੇਖ ਲਓ।
ਮਾਹੌਲ ਘੈਂਟ ਆ ਪੂਰਾ। ਕੀ ਹਾਲ ਆ ਪੀਤੇ? ਉਹ ਕੀ ਹਾਲ ਆ ਮੁੰਡਿਓ? ਬੈਠੇ ਹੋ ਬੈਠ ਹੋਏ ਹੈ। ਕਿਵੇਂ ਆ ਰਾਜੀਵ?
ਆਹ ਦੇ ਉਸਤਾਦ ਲਿਆਂਦਾ ਨਾਲ।
ਉਹ ਬੱਲੇ ਕਾਲੂ ਉਸਤਾਦ, ਐਤਕੀ ਇਕੱਠ ਘੱਟ ਨਹੀਂ ਹੈਗਾ, ਘੱਟ ਆ ਹਨਾ। ਲਓ ਜੀ, ਰੌਣਕ ਮੇਲਾ ਪੂਰਾ ਲੱਗਿਆ।
ਅੱਜ ਮੈਂ ਕਿਹਾ ਯਾਰ ਮੈਂ ਨਹੀਂ, ਮੈਂ ਇੱਕ ਤੇਰੇ ਘਰੇ ਰੱਖ
ਕੀ ਹਾਲ ਆ ਬਾਂਡੇ? ਕੀ ਹਾਲ ਆ ਅਮਰਤ?
ਮਹਾਰਾਜ ਕੀ ਹਾਲ ਹੈ ਜੀ?
ਕੀ ਹਾਲ ਆ?
ਕਿਵੇਂ ਹੋ? ਚੜ੍ਹਦੀ ਕਲਾ ਚੋਂ?
ਵਧੀਆ ਵਧੀਆ। ਕੀ ਹਾਲ ਆ ਬਾਬਾ? ਸੈੱਟ ਕਿਵੇਂ ਲਾਲੀ? ਕੀ ਹਾਲ ਆ? ਕਿਵੇਂ ਗੋਰੇ?
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਇੱਥੇ ਬਣਾ ਲੈ ਮੂਵੀ।
ਮਨ ਪੀਤਾ, ਕੀ ਹਾਲ ਆ? ਹੋਰ ਠੀਕ ਆ? ਤਾਰੀ ਜਾਂਦੇ ਸਾਂਝੀ।
ਉਹ ਬਲੌਗਰ ਕੀ ਹੋਇਆ?
ਉਹ ਬੱਲੇ, ਕੀ ਹਾਲ ਆ ਗਗਨੇ?
ਕਿਆ ਮਿਲ ਗਿਆ ਤੈਨੂੰ ਹੁਣ ਬਾਈ?
ਕੀ ਹਾਲ ਆ ਗਾਗੇ? ਹੋਰ ਠੀਕ ਆ?
ਠੀਕ ਆ, ਹਾਂ ਵਧੀਆ।
ਤੇ ਲਓ ਜੀ, ਇੱਥੇ ਫਿਰ ਮੱਥੇ ਮੁੱਥੇ ਟੇਕਦੇ ਆ ਸਾਰੇ। ਮੱਥੇ ਮੈਥੋਂ ਗਲਤ ਨਿਕਲ ਗਿਆ, ਐਂ ਦੀਵੇ ਦੂਵੇ ਲਾ ਕੇ ਜਾਂਦੇ ਆ। ਕੀ ਹਾਲ ਆ?
ਆ ਵਲੌਗ ਬਣਾਉਂਦਾ ਫਿਰਦੇ ਆ ਬਾਈ ਜੀ। ਤੜਕੇ ਤੜਕੇ।
ਕੀ ਹਾਲ ਆ ਹੈਪੀ?
ਠੀਕ ਆ ਵੀਰੇ, ਵਧੀਆ। ਹੋਰ ਤੂੰ ਸੈੱਟ?
ਸੈੱਟ ਆ, ਵਧੀਆ ਵਧੀਆ। ਕੀ ਹਾਲ ਆ ਗੁਰਜੀਤ? ਤੇ ਲਓ ਜੀ, ਇੱਧਰ ਵੀ ਬਾਈ ਹੁਣੀ ਬੜੇ ਸੋਹਣੇ ਤਰੀਕੇ ਨਾਲ ਸਾਂਝੀ ਤਿਆਰ ਕਰਕੇ ਲਿਆਏ ਆ। ਲੈ ਬਾਈ ਢੋਲ ਵੀ ਲਿਆਇਆ ਬਾਈ ਹੁਣੀ, ਦੇਖੋ ਉਹਦੇ ਬਾਜ ਦਾ ਢੋਲ।
ਅਮਰਿੰਦਰ ਸਿੰਘ ਹੈਰੀ, ਕੀ ਹਾਲ ਆ? ਹੈਂ, ਬਸ ਤਾਰੀ ਜਾਂਦੇ ਆ। ਆ ਮੁੰਡਾ ਆਪਣੇ ਪਿੰਡ ਦਾ,
ਹੈਪੀ ਜਾ।
ਉਸਤਾਦ ਹੁਣੀ ਵੀ ਪਹੁੰਚੇ ਹੋਏ ਆ।
ਓ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ? ਉਹ ਬੱਲੇ, ਸਾਰੇ ਹੀ ਪਹੁੰਚੇ ਹੋਏ ਆ ਮੁੰਡੇ।
ਉਧਰ ਦੇਖ ਤੂੰ ਅਜੇ।
ਹੋਰ ਜੀ ਕੀ ਹਾਲ ਨੇ? ਜਸਪ੍ਰੀਤ ਸਿੰਘ ਕੀ ਹਾਲ ਆ? ਧਰਮਪਾਲ ਸਿੰਘ ਵੀ ਪਹੁੰਚਿਆ ਹੋਇਆ, ਦੁੰਬਾ ਉਸਤਾਦ ਵੀ ਪਹੁੰਚਿਆ ਹੋਇਆ। ਬਲੌਗ ਜਿਹਾ ਬਣਾ ਲਈਏ। ਤੇ ਲਓ ਜੀ, ਆਏਂ ਜਾਂਦੇ ਆ ਫਿਰ ਸਾਂਝੀਆਂ ਤਾਰਨ ਮੁੰਡੇ, ਦਿਖਾਉਂਦੇ ਆ ਆਪਾਂ। ਆ ਵੀ ਮੁੰਡੇ ਕਹਿੰਦੇ ਬਲੌਗਰ ਨੇ। ਉਹ ਬੱਲੇ, ਆ ਬੜੀ ਸੋਹਣੀ ਤਿਆਰ ਕੀਤੀ ਆ ਓਏ। ਚੱਲ ਚੱਲ ਚੱਲ, ਕਿਹੜਾ ਬੋਲਿਆ ਸੀ? ਚੱਲ ਬਈ, ਕਾਕਾ ਦਾ ਹੋ ਗਿਆ ਸਫਲ।
ਬਸ ਵਾ ਗਈ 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 ਓਏ।
ਗਈ ਗਈ, ਬਸ ਬਸ, ਸਿੱਟੇ ਨਾ ਪੈ ਜਾਣ ਉੱਤੇ। ਗੁਰਵੀਰ ਆਈ ਤੂੰ ਚੱਲ ਵਿੱਚ, ਆਈ ਚੱਲ। ਜੇ ਦੱਦੂ ਨੂੰ ਭੇਜੀਏ। ਆਹ ਦੇ ਖੜਾ, ਆਹ ਦੇ ਖੜਾ ਬਾਈ ਜੀ ਤਾਂ ਪਹਿਲਾਂ ਆਏ ਨੇ ਵਿੱਚ।
ਬਾਈ ਜੀ ਨੂੰ ਭੇਜੋ, ਬਾਈ ਜੀ ਨੂੰ ਭੇਜੋ, ਬਾਈ ਜੀ ਨੂੰ ਭੇਜੋ। ਵਾਲੀਬਾਲ ਟੀਮ
ਹੈਰੀ ਆਈ ਚੱਲ ਤੂੰ ਵੀ ਨਾਲ ਹੀ,
ਹੈ ਵੀਰੇ,
ਕਾਕੇ ਦੇ ਨਾਲ ਹੀ ਵਗ ਜਾ।
ਵਾਲੀਬਾਲ ਟੀਮ ਸਾਰੀ ਪੁੱਜੀ ਹੋਈ ਆ।
ਹਾਂ, ਵਾਲੀਬਾਲ ਵਾਲੇ ਸਾਰੇ ਹੀ।
ਪਾਏ ਵੀ ਬੂਟ ਆ ਜੁਬਰ ਆ ਯਾਰ ਦੇ। ਜੋਬਨ ਬਾਈ ਸਪੈਸ਼ਲ ਛੁੱਟੀ ਲੈ ਕੇ ਆਇਆ ਕੰਮ ਤੋਂ ਦੇਖ ਕਿ ਅੱਜ ਗਾਂਧੀ ਦੀ ਛੁੱਟੀ ਸੀ।
ਹੈਰੀ ਤੇਰਾ ਕੱਦ ਲੰਬਾ ਓਏ। ਗੁਰਵੀਰ ਤੂੰ ਚੱਲ ਕਾਕੇ ਦੀ ਜਗ੍ਹਾ ਤੇ,
ਚੱਕੋ ਕੱਢ ਲਾਂਗੇ ਇਹਨੂੰ ਕਿ
ਹੈਰੀ ਦੇ ਕਨੇੜਿਆਂ ਤੇ ਬਹਿ ਕੇ ਵਗ ਜਾ। ਕਿਉਂ ਹੈਰੀ?
ਪਹਿਲਾਂ ਵੀ ਐਂ ਸਿੱਟਿਆ ਸੀ ਇਹਨੇ। ਆਹ ਤਾਰਨਗੇ ਦੇਖੀ। ਦੱਦੂ ਦੱਦੂ ਬਾਦਸ਼ਾਹ, ਦੱਦੂ ਗਿਆ ਨਹੀਂ ਨਾਲ। ਦਲੇਰੀ ਚਾਹੀਦੀ ਹੈ ਇਹ ਚੀਜ਼ ਦੇ ਵਿੱਚ ਵੀ।
ਤੂੰ ਜਾ ਰਵੀ ਵੀਰੇ ਤੇ ਤਾਂ
ਮੈਂ ਤਾਂ ਸਵੇਰੇ ਹੀ ਕਰਿਆ ਸੀ, ਮੈਂ ਤਾਂ ਹੁਣ ਤਾਂ ਹੀ ਤਾਂ ਬਲੌਗ ਬਣਾਉਣ ਲੱਗ ਗਿਆ। ਚੱਲ ਹੋ ਗਈ ਸਫਲ ਹੋ ਗਿਆ।
ਡੰਡਾ ਨਾ ਮਾਰੀ ਓਏ।
ਯੁਵਰਾਜ ਸਿੰਘ। ਹੋਰ ਜੀ ਸਿਕੰਦਰ ਸਿੰਘ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸੀ ਰੇ? ਹੋਰ ਜੀ ਜੋਤ?
ਹਾਂਜੀ ਹਾਂਜੀ।
ਕਿਵੇਂ ਦਲ ਹੋਰ ਜੀ ਦਿਲਬਾਗ ਸਿੰਘ?
ਕੀ ਹਾਲ ਵੀ? ਬਸ ਵਧੀਆ ਜੀ, ਹੋਰ ਠੀਕ ਹੋ?
ਹੋਰ ਜੀ ਕੀ ਹਾਲ ਆ?
ਠੀਕ ਠਾਕ।
ਵਧੀਆ ਵਧੀਆ। ਬੜੀ ਸੋਹਣੀ ਤਿਆਰ ਕੀਤੀ ਹੈ। ਹਾਂ ਜੀ ਹਾਂ, ਤੁਹਾਨੂੰ ਦਿਖਾਵਾਂਗੇ ਬਾਹਰ।
ਪ੍ਰਸਾਦ ਆ, ਪ੍ਰਸਾਦ ਲੈ ਲਓ ਮੁੰਡੇ ਤੋਂ। ਕਿਹੜਾ ਪਿੰਡ ਆ ਬਾਈ?
ਨਾਲ ਮਾਜਰਾ।
ਕਲਾਲ ਮਾਜਰਾ।
ਹਾਂ ਹਾਂ।
ਠੀਕ ਆ। ਖਾ ਕੇ ਪ੍ਰਸਾਦ ਹੋ ਕੇ ਤਕੜੇ ਚਲਾਉਣਗੇ ਪਟਾਕੇ। ਸਾਈਡ ਤੇ ਹੋ ਜਾਓ ਓਏ, ਉਹ ਸਾਈਡ ਤੇ ਹੋ ਜਾਓ, ਉਹ ਸਾਈਡ ਤੋਂ, ਉਹ ਜਵਾਕਾਂ ਤੋਂ ਦੇਖ ਕੇ ਓਏ। ਇੱਕ ਮਿੰਟ ਰੁਕ। ਹੋਰ ਜੱਸੇ ਕੀ ਹਾਲ ਆ? ਪ੍ਰਸਾਦ ਲੈ ਲਿਆ? ਉਹ ਬੱਲੇ, ਇੱਕ ਵਾਰੀ ਤਾਂ ਹੋਰ ਹੀ ਹੋ ਗਿਆ ਜੀ। ਇਹ ਹੁੰਦੀਆਂ ਜੀ ਪਿੰਡਾਂ ਦੀਆਂ ਰੌਣਕਾਂ। ਐਦਾਂ ਫਿਰ ਕੱਲੀ ਕੱਲੀ ਸਾਂਝੀ ਤਾਰੀ ਜਾਂਦੀ ਹੈ ਤੇ ਨਾਲ ਦੀ ਨਾਲ ਤੁਰੀ ਜਾਂਦੀਆਂ ਨੇ। ਕਈ ਲੰਘ ਜਾਂਦੀਆਂ, ਕਈ ਕਿਨਾਰੇ ਲਾ ਕੇ ਰਹਿ ਜਾਂਦੀਆਂ।
ਬਲੌਗਰ ਸਾਹਿਬ। ਉਹ ਸਨੈਪ ਸਨੈਪ ਸਨੈਪ।
ਛੋਟੇ ਛੋਟੇ ਬੱਚੇ ਆਪਦੇ ਡੈਡੀਆਂ ਨਾਲ ਮੋਢਿਆਂ ਤੇ ਦੁਸਹਿਰੇ ਦਾ ਮੇਲਾ ਦੇਖਣ ਆਉਂਦੇ ਆ।
ਮੋਢਿਆਂ ਤੇ ਮੇਲਾ ਦੇਖਦੇ ਹੋਏ। ਉਹ ਮੜਾ ਕਿੱਧਰ ਕਰੀ ਮੜਾ ਜਾ, ਉਹ ਇੱਧਰ ਕਰ ਮੜਾ ਜਾ। ਉਹ ਮੇਲੇ ਭੁੱਲਦੇ ਨਹੀਂ ਜੋ ਬਾਪੂ ਨਾਲ ਦੇਖੇ ਆ, ਬਾਪੂ ਨਾਲ ਦੇਖੇ ਆ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਆਹ ਨਜ਼ਾਰਾ ਵੀ, ਆਹ ਨਜ਼ਾਰਾ ਨਹੀਂ ਮਿਲਣਾ ਹਨਾ। ਕਿਉਂ ਲਵਲੀ? ਇਹ ਵੱਖਰਾ ਹੀ ਨਜ਼ਾਰਾ, ਬੇਫਿਕਰ ਬੇਚਿੰਤ ਨਜ਼ਾਰੇ।
ਹਾਂ, ਨਹੀਂ ਮਿਲਣਾ।
ਸੀਰੇ ਤੇਰੇ ਮੁੰਡੇ ਨੂੰ ਤਾਂ ਪਟਾਸ ਚੜ ਗਈ ਲੱਗਦੀ ਆ ਓਏ, ਤਾਂ ਹੀ ਨੱਕ ਤੇ ਹੱਥ ਧਰਿਆ ਵਾ।
ਉਹ ਆਏ ਦੇਖ ਇਧਰ, ਕਿਆ ਬਾਤ ਆ ਬਈ।
ਵੀਰੇ ਸਿਆਣਾ ਗੱਲ ਐ, ਤੂੰ ਸਮਝ ਦੇਖ ਕਿੰਨੀ ਆ।
ਉਹ ਨੱਕ ਦੇਖ ਲੈ, ਹੱਥ ਨੱਕ ਰੱਖਿਆ ਹੱਥ ਆਹੇ।
ਚਲੋ ਚਲੋ ਜਲਾਲ ਦੀ ਵਾਲੇ।
ਨੀ ਮਰੱਬੇ ਬੰਦੀ।
ਹਟ ਗਈਆਂ ਲੈ।
ਹੁਣ ਹਟ ਗਏ ਜਦੋਂ ਵੀਡੀਓ ਬਣਾਉਣ ਲੱਗ ਗਏ।
ਸਾਹਮਣੇ ਚਵਾਰੇ ਕੁੜੀ ਖੇਸ ਵਾਉਂਦੀ ਐ, ਨੀ ਮਰੱਬੇ ਬੰਦੀ, ਨੀ ਮਰੱਬੇ ਬੰਦੀ, ਕਾਈਆਂ ਚ ਕੜੇ ਸਫਾਉਂਦੀ ਐ, ਨੀ ਮਰੱਬੇ ਬੰਦੀ।
ਤੇ ਲਓ ਜੀ, ਨਿਬੜ ਗਈ ਸਾਂਝੀ। ਤਿਆਰ ਕਰਕੇ ਲੋਕ ਲਿਆਉਂਦੇ ਆ, ਫਿਰ ਖਾਲੀ ਹੱਥ ਮੁੜ ਜਾਂਦੇ ਆ। ਕਿਉਂ ਬਈ, ਸਹੀ ਆ ਨਾ? ਇੰਜੋਇਮੈਂਟ ਕਰਕੇ ਲੋਕ ਮੁੜ ਜਾਂਦੇ ਆ ਤੇ ਐਦਾਂ ਜਾਂਦੇ ਆ ਲੋਕ। ਉਹ ਦੇਖੋ, ਚੱਲ ਚੱਲੇ ਘਰਾਂ ਨੂੰ।
ਅੱਗ ਮਾਰ ਅੱਗ ਛੱਡਣ ਲੱਗ ਗਈ।
ਚਲਾ ਵੀ ਮੁੰਡਿਆ ਕਰਾਂ। ਆਏ ਹਾਏ ਹਾਏ, ਐਂ ਕੱਢਦੇ ਆ ਮੁੰਡੇ ਇਹ ਪਟਾਕੇ। ਤੇ ਉਹ ਚਲਾਤਾ ਇੱਕ ਹੋਰ। ਚੱਲਦੇ ਆਂ ਆਪਾਂ ਹੁਣ ਘਰੇ ਜੀ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਜਾਇਓ।